ਇੱਕ ਸਕੂਲਾਂ ਵੱਲੋਂ ਪੋਸਟ ਪਾਈ ਗਈ ਸੀ ਪਿਛਲੇ ਦਿਨੀਂ ਕਿ ਪਾਣੀ ਦੀ ਬੜੀ ਕਿੱਲਤ ਹੈ ਬੱਚਿਆਂ ਦੇ ਸਕੂਲਾਂ ਵਾਸਤੇ, ਪਾਣੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਸਾਡੇ ਸਕੂਲਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਸੀ, ਕਿਉਂਕਿ ਹੜ੍ਹ ਦਾ ਪਾਣੀ ਆਉਣ ਕਰਕੇ ਨਾ ਬੋਰ ਜਿਹੜੇ ਆ ਉਹ ਪਾਣੀ ਵਾਲੇ ਖਰਾਬ ਹੋ ਗਏ ਸੀ, ਪਾਣੀ ਜਿਹੜਾ ਸਾਫ਼ ਨਹੀਂ ਆ ਰਿਹਾ।
ਕਿ ਸਾਡਾ ਹੜ੍ਹ ਪ੍ਰਭਾਵਿਤ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ ਬੱਚੇ ਤੇ ਇੱਥੋਂ ਦੇ ਰਹਿਣ ਵਾਲੇ ਨਿਵਾਸੀ ਪਾਣੀ ਨਾਲ ਗ੍ਰਸਤ, ਉਹਨਾਂ ਦੇ ਪੇਟ ਦੇ ਨਾਲ ਪ੍ਰੋਬਲਮਸ ਬਹੁਤ ਜ਼ਿਆਦਾ ਹੋ ਰਹੀਆਂ ਸੀ ਤੇ ਸਾਡੀ ਬੇਨਤੀ ਤੇ ਪਾਣੀ, ਰਸਦ ਪਾਣੀ, ਸਾਰਾ ਸਮਾਨ ਲੈ ਕੇ ਆਏ ਤੇ ਬੱਚਿਆਂ ਨੂੰ ਵੰਡਿਆ ਆ।
ਇੱਥੇ ਜਿਹੜਾ ਅਸੀਂ ਪਾਣੀ ਲੈ ਕੇ ਆਏ ਹਾਂ ਬੱਚਿਆਂ ਵਾਸਤੇ, ਹੋਰ ਖਾਣ ਦਾ ਸਮਾਨ ਹੈ, ਬਿਸਕੁਟ ਹੈ ਜਿਹਦੇ ਵਿੱਚ ਚਿਪਸ ਆ, ਹੋਰ ਰਸ ਆ, ਇਹ ਅਸੀਂ ਸੇਵਾ ਕਰ ਚੱਲੇ ਹਾਂ।
ਬੜੇ ਧੰਨਵਾਦੀ ਹਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦੇ। ਤੇ ਸਾਡੇ ਸਕੂਲਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਸੀ, ਕਿਉਂਕਿ ਹੜ੍ਹ ਦਾ ਪਾਣੀ ਆਉਣ ਕਰਕੇ ਨਾ ਬੋਰ ਜਿਹੜੇ ਆ ਉਹ ਪਾਣੀ ਵਾਲੇ ਖਰਾਬ ਹੋ ਗਏ ਸੀ, ਪਾਣੀ ਜਿਹੜਾ ਸਾਫ਼ ਨਹੀਂ ਆ ਰਿਹਾ। ਤੇ ਉਹਦੇ ਕਰਕੇ ਫਿਰ ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗਾ ਵੀ ਇਹ ਪਾਣੀ ਦੀ ਸਮੱਸਿਆ ਸਕੂਲਾਂ ਦੇ ਵਿੱਚ ਆ ਰਹੀ ਆ, ਤੇ ਅੱਜ ਉਹਨਾਂ ਦੇ ਮੈਨੇਜਰ ਰੂਬੀ ਜੀ ਜਿਹੜੇ ਆ ਉਹ ਬੱਚਿਆਂ ਵਾਸਤੇ ਪਾਣੀ ਲੈ ਕੇ ਆਏ ਨੇ, ਨਾਲ ਕੁਝ ਉਹਨਾਂ ਦੇ ਬੱਚਿਆਂ ਦੇ ਖਾਣ ਪੀਣ ਦੀ ਸਮੱਗਰੀ ਲੈ ਕੇ ਆਏ ਨੇ, ਜਿਹਦੇ ਅਸੀਂ ਜਿਹੜੇ ਆ ਬਹੁਤ ਧੰਨਵਾਦੀ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸਾਰਾ ਉਪਰਾਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮੁੱਖ ਸਕੱਤਰ ਸਾਡੇ ਕੁਲਵੰਤ ਸਿੰਘ ਮੰਨਨ ਸਾਹਿਬ, ਸਕੱਤਰ ਸਾਹਿਬ ਮੈਨੇਜਰ ਦਰਬਾਰ ਸਾਹਿਬ ਭਗਵੰਤ ਸਿੰਘ ਜੀ, ਅਸੀਂ ਸਾਰਿਆਂ ਨੇ ਜਿਹੜਾ ਵਾ ਅੱਜ ਅਜਨਾਲਾ ਜਿਹੜਾ ਵਾ ਇਲਾਕੇ ਦੇ ਵਿੱਚ ਜਿਹੜਾ ਪਿਛਲੇ ਦਿਨੀ ਪਾਣੀ ਆਇਆ, ਅਸੀਂ ਖਾਸ ਕਰਕੇ ਇੱਕ ਸਕੂਲਾਂ ਵੱਲੋਂ ਪੋਸਟ ਪਾਈ ਗਈ ਸੀ ਪਿਛਲੇ ਦਿਨੀ ਕਿ ਪਾਣੀ ਦੀ ਬੜੀ ਕਿੱਲਤ ਹੈ ਬੱਚਿਆਂ ਦੇ ਸਕੂਲਾਂ ਵਾਸਤੇ, ਪਾਣੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਇਹ ਫਰਜ਼ ਸਮਝਦਿਆਂ ਜਿਹੜਾ ਵਾ ਸਿੱਧੇ ਤੌਰ ਤੇ ਸਾਡੇ ਜਿਹੜੇ ਆ ਹਲਕਾ ਮੈਂਬਰ ਆ ਜੋਤ ਸਿੰਘ ਸਮਰਾ ਤੇ ਮਸ਼ੋਵਾ ਸਾਹਿਬ ਸੰਪਰਕ ਕਰਕੇ ਜਿਹੜੇ ਪ੍ਰਭਾਵਿਤ ਸਕੂਲ ਆ, ਸਰਕਾਰੀ ਸਕੂਲ ਆ, ਗਰੀਬ ਬੱਚੇ ਪੜ੍ਹਦੇ ਆ, ਉਹਨਾਂ ਵਾਸਤੇ ਅਸੀਂ ਸੇਵਾ ਵਾ, ਇਹ ਕੋਈ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਇਹ ਸੇਵਾ ਹੀ ਕਰਨ ਬੱਚਿਆਂ ਦੀ ਆਏ ਆ, ਸਟਾਫ ਦੀ ਕਰਨ ਆਏ ਆ। ਵੀ ਜੋ ਵੀ ਹਾਲਾਤ ਬਣੇ ਸੀ ਇੱਥੇ ਪਿਛਲੇ ਦਿਨੀ, ਉਹਦੇ ਤੇ ਅਸੀਂ ਥੋੜ੍ਹਾ ਬਹੁਤਾ ਆਪਣਾ ਹਿੱਸਾ ਪਾਈਏ। ਅੱਜ ਜਿਹੜਾ ਵਾ ਅਸੀਂ ਹਰੜ ਕਲਾਂ ਦੇ ਦੋ ਸਕੂਲ ਆ ਸਰਕਾਰੀ ਔਰ ਇਹ ਲੱਖੋਵਾਲ ਦੇ ਜਿਹੜੇ ਆ ਦੋ ਸਕੂਲ ਆ ਸਰਕਾਰੀ, ਇੱਥੇ ਜਿਹੜਾ ਅਸੀਂ ਪਾਣੀ ਲੈ ਕੇ ਆਏ ਹਾਂ ਬੱਚਿਆਂ ਵਾਸਤੇ, ਹੋਰ ਖਾਣ ਦਾ ਸਮਾਨ ਹੈ, ਬਿਸਕੁਟ ਆ ਜਿਹਦੇ ਵਿੱਚ ਚਿਪਸ ਆ, ਹੋਰ ਰਸ ਆ, ਇਹ ਅਸੀਂ ਸੇਵਾ ਕਰ ਚੱਲੇ ਆ। ਤੇ ਅਸੀਂ ਹੋਰ ਵੀ ਅਗਾਂਹ ਇਹਨਾਂ ਨੂੰ, ਟੀਚਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਆ ਕਿ ਜੇ ਤੁਹਾਨੂੰ ਹੋਰ ਵੀ ਅੱਗੇ ਕੋਈ ਚੀਜ਼, ਕਿਸੇ ਚੀਜ਼ ਦੀ ਲੋੜ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਰਬਾਰ ਸਾਹਿਬ ਵੱਲੋਂ ਉਹ ਤੁਹਾਨੂੰ ਜਿਹੜਾ ਵਾ ਇੱਕ ਅੱਧੇ ਦਿਨ ਦੇ ਵਿੱਚ ਹੀ, ਜਦੋਂ ਤੁਹਾਨੂੰ ਹੁਣ ਦੱਸੋਗੇ, ਪੁੱਜਦਿਆਂ ਕਰ ਦਾਂਗੇ, ਜਿੰਨਾ ਚਿਰ ਪਾਣੀ ਦਾ ਲੈਵਲ ਜਿਹੜਾ ਸਹੀ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਲੱਖੂਵਾਲ ਸਕੂਲ ਵਿੱਚ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਮੈਂਬਰ ਸਾਡੇ ਕੋਲ ਆਏ ਨੇ, ਜੋ ਕਿ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਹੜ੍ਹ ਪ੍ਰਭਾਵਿਤ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ ਬੱਚੇ ਤੇ ਇੱਥੋਂ ਦੇ ਰਹਿਣ ਵਾਲੇ ਨਿਵਾਸੀ ਪਾਣੀ ਨਾਲ ਗ੍ਰਸਤ, ਉਹਨਾਂ ਦੇ ਪੇਟ ਦੇ ਨਾਲ ਪ੍ਰੋਬਲਮਸ ਬਹੁਤ ਜ਼ਿਆਦਾ ਹੋ ਰਹੀਆਂ ਸੀ ਤੇ ਸਾਡੀ ਬੇਨਤੀ ਤੇ ਪਾਣੀ, ਰਸਦ ਪਾਣੀ, ਸਾਰਾ ਸਮਾਨ ਲੈ ਕੇ ਆਏ ਆ ਤੇ ਬੱਚਿਆਂ ਨੂੰ ਵੰਡਿਆ ਆ, ਤੇ ਜਿਸ ਕਰਕੇ ਚਲੋ ਅਸੀਂ ਇਹਨਾਂ ਦੇ ਬਹੁਤ ਬਹੁਤ ਆਭਾਰੀ ਹਾਂ ਤੇ SGPC ਦਾ ਕੋਟੀ ਕੋਟੀ ਧੰਨਵਾਦ।